ਬਾਣੀ ਦੀ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਿਹਦੇ ਨਾਲ ਸੁਣ ਕੇ ਪਰਮਗਤੀ ਜਿੰਦਾ ਸਰੀਰ ਨੂੰ ਜਿੰਦਾ ਰਹਿੰਦਿਆਂ ਰਹਿੰਦਿਆਂ ਇਹਦੇ ਵਿੱਚ ਪਰਮਗਤੀ। ਪਰਮਗਤੀ ਕੀ ਆ? ਪੱਪਾ ਰਾਰਾ ਮੰਮਾ ਪਰਮ, ਪੱਪਾ ਉਹ ਪਰਮਾਤਮਾ ਨੇ ਬਣਾਈ ਹੋਈ ਕੁਦਰਤ, ਇਹਦੇ ਵਿੱਚ ਜਿਹੜਾ ਰਹਿ ਰਿਹਾ ਕੁਦਰਤ ਦੇ ਵਿੱਚ, ਜਿਹੜਾ ਦੀਂਹਦਾ ਨਹੀਂ ਪਰ ਉਹ ਮਹਿਸੂਸ ਹੋ ਸਕਦਾ। ਪਰਮ, ਪਵਨ ਗੁਰੂ ਪਾਣੀ ਪਿਤਾ, ਪਰਮ ਪੱਪਾ ਰਾਰਾ, ਪੱਪੇ ਦੇ ਪੈਰ ਚ ਰਾਰਾ, ਪਰਮ ਗਤ, ਗੱਗਾ ਤੱਤਾ ਗਤ, ਗੱਗਾ ਗੁਰੂ, ਤੱਤਾ, ਤੱਤਾਂ ਦੇ ਨਾਲ ਗੁਰੂ, ਜਿਹੜਾ ਜਿਹੜਾ ਗੁਰੂ ਆ ਨਾ ਉਹਦੇ ਨਾਲ, ਗੁਰੂ ਗਿਆਨ ਦੇ ਨਾਲ ਤੱਤਾਂ ਨੂੰ ਸਮਝਿਆ ਜਾਣਾ, ਜਿਹੜੀ ਸਾਡੀ ਬਾਡੀ ਚੱਲ ਰਹੀ ਆ ਉਹ ਤੱਤ, ਪਰਮਗਤ ਮੇਰੀ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਮੇਰੀ ਜਿਹੜੀ ਪਰਮਗਤ ਮੈਨੂੰ ਪਤਾ ਲੱਗ ਜਾਵੇ ਵੀ ਪਰਮਗਤ ਦਾ ਮਤਲਬ ਕੀ ਆ। ਖਾਲਸੇ ਨੇ ਅੱਜ ਦਸ਼ਮੇਸ਼ ਪਿਤਾ ਜੀ ਨੇ ਸੋਲਾਂ ਸੌ ਨੜਿਨਵੇਂ ਨੂੰ ਕੀ ਕੀਤਾ ਸੀ ਜੀ? ਪਹਿਲਾਂ ਪੰਜਾਂ ਪਿਆਰਿਆਂ ਨੂੰ ਰੱਬ ਬਣਾਇਆ। ਧਿਆਨ ਕਰਿਓ, ਪੰਜਾਂ ਪਿਆਰਿਆਂ ਨੂੰ ਰੱਬ ਬਣਾਇਆ ਲੋਕਾਂ ਦੇ ਸਾਹਮਣੇ। ਰੱਬ ਉਹ ਬਣਦੇ ਨੇ, ਰੱਬ ਉਹ ਬਣਦੇ ਨੇ, ਰੱਬ ਦੀ ਸੋਚ ਤੇ ਸੱਚ ਤੇ ਚੱਲਣ ਵਾਲੇ ਲੋਕ ਉਹ ਹੁੰਦੇ ਨੇ ਜਿਹੜੇ ਲੋਕ ਆਪਣੇ ਆਪ ਨੂੰ ਪਛਾਣ ਲੈਂਦੇ ਨੇ। ਕੌਣ ਪਹਿਚਾਣਦੇ ਨੇ? ਜਿਹੜੀਆਂ ਨੀਤੀਆਂ ਘੜਦੇ ਸੀ ਆਪਣੇ ਅੰਦਰ। ਸਤਿਗੁਰੂ ਰਵਿਦਾਸ ਮਹਾਰਾਜ ਬਿਆਨ ਕਰਦੇ ਨੇ, ਮੇਰੀ ਸੰਗਤ ਪੋਚ। ਜੇ ਮੈਂ ਅੰਦਰ ਮਨੁੱਖਤਾ ਵਾਸਤੇ ਮਾੜਾ ਸੋਚ ਰਿਹਾ, ਮੇਰੀ ਸੰਗਤ ਪੋਚ ਆ, ਨੀਵੀਂ ਆ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੈਂ ਦਿਨ ਰਾਤ ਇਹੋ ਸੋਚਦਾ ਰਹਿੰਦਾ ਵੀ ਦੁਨੀਆ ਨੂੰ ਬਾਣੀ ਦੇ ਨਾਮ ਤੇ ਇਹਨਾਂ ਲੋਕਾਂ ਨੂੰ ਬੇਵਕੂਫ ਕਿੱਦਾਂ ਬਣਾਉਣਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਰਾਗੀਆਂ, ਢਾਡੀਆਂ, ਪਾਠੀਆਂ ਨੇ, ਜਥੇਦਾਰਾਂ ਨੇ ਬੇਵਕੂਫ ਬਣਾਇਆ ਕਿ ਨਹੀਂ ਬਣਾਇਆ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਕਰਨ ਦੀ ਕਿਤੇ, ਅਖੰਡ ਪਾਠ, ਖੰਡ ਖਾਣੀ ਹੈ? ਖਾਣ ਵਾਸਤੇ ਹੁੰਦੀ ਖੰਡ? ਮਿੱਠਾ ਹੁੰਦਾ ਖੰਡ 'ਚ? ਖੰਡ ਪਾਠ ਕਰਾਓ ਜੀ, ਕਰਾਓ। ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ? ਕਿਹਨੇ ਰੀਤ ਤੋਰੀ ਖੰਡ ਪਾਠ ਕਰਾਓ? ਹਾਂ, ਕਿਹਨੇ ਤੋਰੀ? ਰਾਗੀਆਂ ਨੇ, ਢਾਡੀਆਂ ਨੇ, ਪਾਠੀਆਂ ਨੇ, ਜਥੇਦਾਰਾਂ ਨੇ ਪੈਸਾ ਕਮਾਉਣ ਵਾਸਤੇ ਤੋਰ ਲਈ ਰੀਤ। ਪਰ ਅਸੀਂ ਵੀ ਬੜੇ ਬੇਸ਼ਰਮ, ਅਸੀਂ ਵੀ ਨਾਲ ਹੀ ਆ, ਕੱਲਿਆਂ ਦਾ ਕਸੂਰ ਨਹੀਂ, ਅਸੀਂ ਵੀ ਨਾਲ ਹੀ ਆ। ਅਸੀਂ ਕੀ ਕੀਤਾ? ਆਰਾਮ ਦੇ ਨਾਲ ਪੰਜ ਹਜ਼ਾਰ ਦਿੱਤਾ, ਪੰਜ ਹਜ਼ਾਰ ਦਿੱਤਾ, ਪੰਜ ਹਜ਼ਾਰ ਦੇਣ ਤੋਂ ਬਾਅਦ ਆਰਾਮ ਨਾਲ ਅਖੰਡ ਪਾਠ ਕਰਾਇਆ ਤੇ ਆਰਾਮ ਨਾਲ ਭੋਗ ਪਾਇਆ ਤੇ ਆਰਾਮ ਨਾਲ ਘਰ ਆ ਕੇ ਬਹਿ ਗਿਆ। ਗਿਆਨ ਕਿੱਥੇ ਗਿਆ? ਬੋਲੋ ਜੀ, ਕਿੱਥੇ ਗਿਆ ਗਿਆਨ? ਪਾਠੀਆਂ ਨੂੰ ਪੈਸੇ ਮਿਲ ਗਏ, ਜਥੇਦਾਰਾਂ ਨੂੰ ਪੈਸੇ ਜੇਬੀ 'ਚ ਆ ਗਏ, ਰੁਮਾਲੇ ਦੇ ਵੀ ਪੈਸੇ ਆ ਗਏ, ਠੀਕ ਹੈ, ਜਥੇਦਾਰਾਂ ਨੂੰ ਸਾਰੇ ਹਰ ਕਿਸੇ ਦੇ ਪੈਸੇ ਆ ਗਏ। ਜਿਹੜਾ ਪਾਠ ਕਰਾ ਕੇ ਗਿਆ ਉਹਨੂੰ ਕੀ ਮਿਲਿਆ? ਬਾਣੀ ਤਾਂ ਪੜ੍ਹਨੀ ਆਪ, ਆਪ ਪਾਠ ਕਰਨਾ, ਸਹਿਜ ਪਾਠ ਆਪ ਕਰਨਾ, ਅਖੰਡ ਪਾਠ ਆਪ ਕਰਨਾ, ਆਪ ਕਰ, ਹਰ ਕੰਮ, ਹਰ ਕੰਮ ਸਿੱਖ ਨੇ ਆਪ ਕਰਨਾ। ਪਰ ਸਿੱਖ ਬੜਾ ਲਾਲਚੀ ਆ।
ਜਿੱਦਾਂ ਦੇ ਹਰਾਮੀ ਪੈਸੇ ਦੇ ਲਾਲਚ ਦੇ ਵਿੱਚ ਹਰਾਮਪੁਣਾ ਕਰਦੇ ਨੇ ਲੋਕ, ਉਦਾਂ ਦੇ ਹਰਾਮੀ ਅਸੀਂ ਹੋ ਗਏ। ਹੁਣ ਕਹਿਣਾ ਰਾਜਕੌਰ ਕਿੱਦਾਂ ਕਹਿੰਦਾ। ਗੁਰੂ ਗੋਬਿੰਦ ਸਿੰਘ ਨੇ ਪਹਿਲੀ ਪਾਤਸ਼ਾਹੀ ਤੋਂ ਲਾ ਕੇ ਦਸਵੀਂ ਪਾਤਸ਼ਾਹੀ ਤੱਕ ਜਿਹੜੀ ਸੋਚ ਬਾਣੀ ਚੋਂ ਆਈ, ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਅੰਮ੍ਰਿਤ ਬਾਣੀ ਜਿਹੜੀ ਗੁਰੂ ਨਾਨਕ ਸਾਹਿਬ ਨੂੰ ਕਿੱਥੋਂ ਮਿਲੀ ਸੀ? ਮੈਂ ਨਹੀਂ ਕਹਿ ਰਿਹਾ, ਅੰਦਰ ਲਿਖਿਆ ਹੋਇਆ ਹੈ। ਕਬੀਰ ਜੀ, ਨਾਮਦੇਵ ਜੀ, ਸਦਨਾ ਜੀ, ਸੈਨ ਜੀ, ਤਰਲੋਚਨ ਜੀ ਤੇ ਰਵਿਦਾਸ ਜੀ, ਛੇ ਨੇ। ਮੈਂ ਕੋਲੋਂ ਨਹੀਂ ਕਹਿ ਰਿਹਾ, ਵਿੱਚੋਂ ਸੁਣਾਉਣਾ ਤੁਹਾਨੂੰ ਸ਼ਬਦ। ਗੁਰੂ ਸਾਹਿਬ ਕੀ ਕਹਿੰਦੇ ਨੇ? ਕੀ ਕਹਿੰਦੇ ਨੇ? ਨਾਮਦੇਵ, ਕਬੀਰ, ਤਰਲੋਚਨ, ਸਦਨਾ, ਸੈਨ, ਤਰੇ ਐਸੀ ਲਾਲ ਤੁਧ ਬਿਨ ਕੌਣ ਕਰੇ। ਗਰੀਬ ਨਵਾਜ ਗੁਸਈਆ ਮੇਰਾ, ਗਰੀਬਾਂ ਨੂੰ ਨਵਾਜਣ ਵਾਲਾ। ਗਰੀਬਾਂ ਨੂੰ ਕਬੀਰ ਸਾਹਿਬ ਜੁਲਾਹੇ ਸੀ, ਰਵਿਦਾਸ ਜੀ ਚਮਾਰ ਸੀ, ਸਦਨਾ ਜੀ ਮੁਸਲਮਾਨ ਸੀ, ਤਰਲੋਚਨ ਜੀ ਬ੍ਰਾਹਮਣ ਸੀ ਤੇ ਨਾਮਦੇਵ ਜੀ ਛੀਂਬੇ ਸੀ। ਧਿਆਨ ਕਰਿਓ, ਇਹਨਾਂ ਨੂੰ ਕਿਸੇ ਬ੍ਰਾਹਮਣ ਨੇ ਗਿਆਨ ਨਹੀਂ ਦਿੱਤਾ, ਕਿਉਂਕਿ ਬ੍ਰਾਹਮਣ ਗਿਆਨ ਬ੍ਰਾਹਮਣ ਨੂੰ ਨਹੀਂ ਦਿੰਦਾ ਸੀ, ਗਰੀਬ ਨੂੰ ਨਹੀਂ ਦਿੰਦਾ ਸੀ। ਹੁਣ ਇੱਥੇ ਗੁਰੂ ਸਾਹਿਬ ਕਹਿ ਰਹੇ ਆ, ਗਰੀਬ ਨਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। ਕਿਹੜੇ ਮੱਥੇ ਛਤਰ ਝੱਲਿਆ? ਕੀ ਕੀਤਾ ਇਹਨਾਂ ਲੋਕਾਂ ਨੇ? ਛਤਰ ਸੋਨੇ ਦੇ ਬਣਾਉਣੇ ਸ਼ੁਰੂ ਕਰ ਦਿੱਤੇ। ਰਾਗੀਆਂ, ਢਾਡੀਆਂ, ਪਾਠੀਆਂ ਨੇ, ਜਥੇਦਾਰਾਂ ਨੇ ਸੋਨੇ ਦਾ ਛਤਰ ਚੜਾਓ। ਇਹਨਾਂ ਲੋਕਾਂ ਨੇ ਸੋਨੇ ਦਾ ਛਤਰ ਚੜਾ ਕੇ ਤਾਂ ਬਾਣੀ ਨੂੰ ਕਰ ਦਿੱਤਾ ਜ਼ੀਰੋ। ਜ਼ੀਰੋ, ਬਾਣੀ ਨੂੰ ਜ਼ੀਰੋ ਕੀਤਾ ਇਹਨਾਂ ਲੋਕਾਂ ਨੇ। ਸੋਨੇ ਦਾ ਛਤਰ ਦਿਖਾਤਾ ਬਈ ਆਹ ਸੀ ਛਤਰ ਚੱਲਦਾ। ਨਾ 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 ਨਾ, ਸੁਣੋ ਧਿਆਨ ਦੇ ਨਾਲ, ਇਹ ਝੂਠ ਬੋਲਦੇ ਨੇ। ਬਾਣੀ ਦੇ ਨਾਲ ਬਹੁਤ ਵੱਡਾ ਫਰੇਬ ਕਰ ਰਹੇ ਨੇ ਲੋਕ ਇਹ, ਕਿ ਲੋਕਾਂ ਨੂੰ ਸਮਝ ਨਾ ਆ ਜਾਵੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਸੋਲਾਂ ਸੌ ਨੜਿਨਵੇਂ ਚ ਅੰਮ੍ਰਿਤ ਜਿਹੜਾ ਛਕਾਇਆ, ਧਿਆਨ ਰੱਖਿਓ, ਪੰਜ ਪਿਆਰੇ ਤੇ ਛੇਵੇਂ ਗੁਰੂ ਕੌਣ ਨੇ? ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਜੀ। ਕੀ ਕਹਿੰਦੇ ਨੇ ਗੁਰੂ ਸਾਹਿਬ? ਮੈਂ ਗੁਰੂ ਨਾਨਕ ਤੋਂ ਸ਼ੁਰੂ ਕਰਦਾ। ਗੁਰੂ ਨਾਨਕ ਸਾਹਿਬ ਦਾ ਸ਼ਬਦ ਆ, ਰੋਜ਼ ਤੁਸੀਂ ਪੜ੍ਹਦੇ ਆ ਸ਼ਾਮ ਨੂੰ। ਕੀ ਕਰਦੇ ਆ ਜੀ? ਰੋਜ਼ ਪੜ੍ਹਦੇ ਆ, ਰੋਜ਼। ਕਿਹੜਾ? ਜਿੱਥੇ ਗੁਰੂ ਸਾਹਿਬ ਕਹਿੰਦੇ ਨੇ ਛੇ ਘਰ, ਧਿਆਨ ਕਰਿਓ, ਛੇ ਘਰ, ਛੇਆਂ ਘਰਾਂ ਚੋਂ ਬਾਣੀ ਆਈ। ਘਰ ਮੀਨਿੰਗ ਆਹ ਜਿਹੜਾ ਸਾਡਾ ਸਰੀਰ ਆ ਨਾ, ਜਿਹੜਾ ਸਾਡਾ ਸਰੀਰ ਆ, ਇਹਦੇ ਅੰਦਰ ਇੱਕ ਘਰ ਆ, ਘੱਗਾ ਰਾਰਾ ਘਰ। ਆਤਮਾ ਵੀ ਇਹਦੇ ਅੰਦਰ ਆ ਤਾਂ ਰੱਬ ਦਾ ਘਰ ਵੀ ਇਹਦੇ ਅੰਦਰ ਆ। ਛੇ ਘਰ, ਛੇ ਗੁਰ, ਛੇ ਉਪਦੇਸ਼। ਛੇ ਘਰ, ਛੇ ਗੁਰ, ਛੇ ਉਪਦੇਸ਼। ਧਿਆਨ ਕਰਿਓ ਇਹਨੂੰ। ਛੇ ਜਿੱਥੋਂ ਗੁਰ ਕਿਹਦੀ ਕਿਹਦੀ ਬਾਣੀ ਆ? ਜਿਹੜੀ ਅੰਮ੍ਰਿਤ ਬਾਣੀ ਆ ਨਾ, ਉਹਦੇ ਵਿੱਚ ਲਿਖਿਆ ਹੋਇਆ ਆ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਉਹ ਵੱਖਰੀ ਆ, ਇਹਨਾਂ ਨੂੰ ਦਿਸੀ ਨਹੀਂ। ਇਹਨਾਂ ਨੇ ਕੀ ਕੀਤਾ? ਬੜੇ ਬੇਸ਼ਰਮ ਨੇ ਲੋਕ, ਐਡੇ ਬੇਸ਼ਰਮ, ਇਹਨਾਂ ਨੇ ਭੋਰਾ ਵੀ ਸ਼ਰਮ ਨਹੀਂ ਕੀਤੀ।
ਬਈ ਗੁਰੂ ਨਾਨਕ ਬਾਰ-ਬਾਰ ਉਹਨਾਂ ਨੂੰ ਕਹਿ ਰਿਹਾ ਕਿ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਆ ਜਿਨ੍ਹਾਂ ਨੇ ਹਰ ਦੀ ਗੱਲ ਕੀਤੀ। ਮੈਂ ਨਹੀਂ ਕਹਿ ਰਿਹਾ, ਕੌਣ ਕਹਿ ਰਹੇ ਨੇ? ਗੁਰੂ ਅਰਜਨ ਦੇਵ ਜੀ। ਧਿਆਨ ਨਾਲ ਸੁਣਿਓ ਕੌਣ ਕੌਣ ਨੇ। ਗੋਬਿੰਦ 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 ਭਇਓ ਮਨ ਲੀਣਾ, ਆਠ ਦਾਮ ਕੋ ਛੀਪਰੋ ਹੋਇਓ ਲਖੀਣਾ ਛੀਂਬਾ। ਆਠ ਦਾਮ ਕੋ ਜਿਹਨੂੰ ਅੱਠਾਂ ਆਨਿਆਂ ਦਾ ਕਹਿੰਦੇ ਸੀ, ਲਖੀਣਾ ਹੋ ਗਿਆ, ਗਿਆਨ ਆਪਣੇ ਦਿਮਾਗ ਤੋਂ ਪ੍ਰਗਟ ਹੋ ਗਿਆ, ਹੋਇਆ ਲਖੀਣਾ। ਬਰਨਾ ਤੁੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਜਿਹੜੇ ਕਬੀਰ ਸਾਹਿਬ ਜੁਲਾਹੇ ਖੱਡੀ ਬੁਣਦੇ ਸੀ, ਬਰਨਾ ਤੁੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰੋ ਭਇਆ ਗੁਣੀ ਗਹੀਰਾ। ਜਿਹੜਾ ਕਬੀਰ ਜੁਲਾਹਾ ਗੁਣਾਂ ਵਾਲਾ ਹੋ ਗਿਆ, ਖੱਡੀ ਬੁਣਦਾ ਬੁਣਦਾ ਕਿਰਤ ਕਰਦਾ ਕਰਦਾ ਵਿਹਲਾ ਨਹੀਂ। ਬ੍ਰਹਮ ਵਿਹਲੇ ਨੂੰ ਬ੍ਰਹਮ ਗਿਆਨ ਨਹੀਂ ਮਿਲਣਾ, ਧਿਆਨ ਨਾਲ ਸੁਣ ਲਓ, ਵਿਹਲੇ ਨੂੰ ਬ੍ਰਹਮ ਗਿਆਨ ਨਹੀਂ ਮਿਲਣਾ। ਜਿੰਨੇ ਬਾਬੇ ਵਿਹਲੜ ਬੈਠੇ ਹੋਏ ਕੋਈ ਬ੍ਰਹਮ ਗਿਆਨੀ ਨਹੀਂ ਹੈ, ਝੂਠ ਬੋਲਦੇ ਨੇ। ਹਾਂ, ਕੋਈ ਹੋਇਆ ਰੱਬ ਦਾ ਪਿਆਰਾ, ਮਨੁੱਖਤਾ ਨੂੰ ਪਿਆਰ ਕਰਨ ਵਾਲਾ ਤਾਂ ਹੋ ਸਕਦਾ ਹੈ, ਪਰ ਨਹੀਂ, ਮੈਂ ਕਹਿੰਦਾ ਨਾ ਮੁਨਕ ਨੇ ਆਏ। ਗੁਰੂ ਸਾਹਿਬ ਨੇ ਪਹਿਲਾਂ ਲਿਖ ਦਿੱਤਾ ਸੀ, ਨਹੀਂ ਤਾਂ ਜਣਾ ਖਣਾ ਜਣਾ ਖਣਾ ਆਪਣੇ ਆਪ ਨੂੰ ਬ੍ਰਹਮ ਗਿਆਨੀ ਤੁਰਿਆ ਫਿਰਦਾ ਬਣਾ ਕੇ। ਗੁਰੂ ਸਾਹਿਬ ਕਹਿੰਦੇ ਕੋਟਨ ਮੇ ਕੋਟ, ਕੋਟਨ ਦਾ ਮਤਲਬ ਕੋਟਾਂ ਚੋਂ, ਕਰੋੜਾਂ ਲੱਖਾਂ ਚੋਂ ਕੋਈ ਇੱਕ ਬ੍ਰਹਮ ਗਿਆਨੀ ਹੋ ਸਕਦਾ, ਹਰ ਇੱਕ ਬੰਦਾ ਬ੍ਰਹਮ ਗਿਆਨੀ ਨਹੀਂ ਹੋ ਸਕਦਾ। ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿ ਰਹੇ ਨੇ। ਬੰਨਾ ਤੁੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜਲਾਹਰੋ ਭਇਆ ਗੁਣੀ ਗਹੀਰਾ। ਹੁਣ ਆਉਣੇ ਨੇ ਰਵਿਦਾਸ ਢਵੰਤਾ ਢੋਰਨੀ, ਮਰੇ ਹੋਏ ਪਸ਼ੂ ਚੱਕਣ ਵਾਲੇ, ਮਰੇ ਹੋਏ ਪਸ਼ੂਆਂ ਦਾ ਚੰਮ ਲਾਹੁਣ ਵਾਲੇ, ਰਵਿਦਾਸ ਢਵੰਤਾ ਢੋਰਨੀ ਤਿਆਗੀ ਮਾਇਆ। ਮਾਇਆ ਦਾ ਤਿਆਗ ਕਿਹਨੇ ਕੀਤਾ? ਰਵਿਦਾਸ ਨੇ ਕੀਤਾ। ਧਿਆਨ ਕਰ ਲਿਓ, ਇੱਥੇ ਨੋਟ ਕਰਿਓ। ਰਵਿਦਾਸ ਢਵੰਤਾ ਢੋਰਨੀ ਤਿਆਗੀ ਮਾਇਆ, ਪ੍ਰਗਟ ਹੁਆ ਪਾਰਬ੍ਰਹਮ ਹਰ ਦਰਸ਼ਨ। ਹਰ ਦਾ ਦਰਸ਼ਨ ਰਵਿਦਾਸ ਨੇ ਪਾਇਆ। ਇਹ ਮੈਂ ਨਹੀਂ ਲਿਖਿਆ, ਪੰਜਵੇਂ ਪਾਤਸ਼ਾਹ ਨੇ ਜਿਹਨੇ ਆਪਣੀ ਸ਼ਹੀਦੀ ਦਿੱਤੀ ਉਹਨੇ ਲਿਖਿਆ, ਮੇਰੇ ਸਤਿਗੁਰ ਨੇ ਲਿਖਿਆ। ਸੈਣ ਨਾਈ ਬੁਤਕਾਰੀਆਂ, ਨਾਈ ਜਿਹੜੇ ਘਰਾਂ 'ਚ ਸੁਨੇਹੇ ਦਿੰਦੇ ਸੀ, ਸੈਣ ਨਾਈ ਬੁਤਕਾਰੀਆਂ ਘਰ ਘਰ ਸੁਣਿਆ, ਪ੍ਰਗਟ ਹੁਆ ਪਾਰ ਬ੍ਰਹਮ ਭਗਤਾਂ ਮੇ ਗਣਿਆ, ਭਗਤਾਂ 'ਚ ਗਿਣਤੀ ਹੋ ਗਈ। ਪੰਜਵੇਂ ਪਾਤਸ਼ਾਹ ਕਹਿ ਰਹੇ ਆ। ਹੁਣ ਕਿੰਨੇ ਹੋ ਗਏ? ਚਾਰ। ਹੁਣ ਪੰਜਵਾਂ ਕਿੱਦਾਂ ਆਇਆ? ਸਤਿਗੁਰ ਧੰਨਾ ਜੀ ਕਿੱਦਾਂ ਆਏ? ਹੁਣ ਧਿਆਨ ਕਰਿਓ। ਇਹ ਬਿੱਧ ਸੁਣ ਕੇ ਜਾਟੜੋ, ਧਿਆਨ ਕਰਿਓ, ਇਹ ਬਿੱਧ ਸੁਣ ਕੇ ਜਾਟੜੋ। ਜਦੋਂ ਜੱਟ ਨੂੰ ਪਤਾ ਲੱਗਾ, ਪਹਿਲਾਂ ਜੱਟ ਸੀ ਧੰਨਾ ਜੀ, ਜਾਟੜੋ ਬਾਅਦ ਚ ਬਣਦੇ ਨੇ, ਧਿਆਨ ਕਰਿਓ। ਇਹ ਬਿੱਧ ਸੁਣ ਕੇ ਜਾਟੜੋ ਉੱਠ ਭਗਤੀ ਲਾਗਾ। ਭਗਤੀ ਮੀਨਿੰਗ ਕਿਰਤ ਕਰਨ ਲੱਗ ਪਿਆ ਧੰਨਾ, ਸਤਿਗੁਰ ਧੰਨਾ ਜੀ। ਪਹਿਲਾਂ ਇਹਦਾ ਮਤਲਬ ਕਿਰਤ ਨਹੀਂ ਕਰਦੇ ਸੀ। ਮੈਂ ਨਹੀਂ ਕਹਿ ਰਿਹਾ, ਪੰਜਵੇਂ ਪਾਤਸ਼ਾਹ ਕਹਿ ਰਹੇ ਆ, ਮੇਰੇ ਤੇ ਨਾ ਥੋਪ ਦਿਓ ਕਿ ਮੈਂ ਕਹਿ ਰਿਹਾ। ਨਾ ਨਾ ਨਾ, ਪੰਜਵੇਂ ਪਾਤਸ਼ਾਹ ਨੇ ਕਿਹਾ ਇਹ ਬਿੱਧ ਸੁਣ ਕੇ ਜੱਟੜੋ। ਜਦੋਂ ਜੱਟ ਨੂੰ ਪਤਾ ਲੱਗਾ ਵੀ ਇੱਕ ਚਮੜਾ ਚੱਕਣ ਵਾਲਾ ਬ੍ਰਾਹਮਣਾਂ ਦੀ ਐਸੀ ਕੀ ਤੈਸੀ ਫੇਰੀ ਜਾਂਦਾ, ਇੱਕ ਜੁਲਾਹਾ ਆ ਜਿਹੜੇ ਪੁਜਾਰੀ ਆ ਉਹਨਾਂ ਦੀ ਐਸੀ ਕੀ ਤੈਸੀ ਫੇਰੀ ਜਾਂਦਾ ਕਬੀਰ, ਇੱਕ ਨਾਮਦੇਵ ਜਿਹੜਾ ਕੱਪੜੇ ਸੀਣ ਵਾਲਾ ਆ, ਕੱਪੜੇ ਰੰਗਣ ਵਾਲਾ ਆ, ਉਹ ਤਾਂ ਪੰਡਤਾਂ ਦੀ ਐਸੀ ਕੀ ਤੈਸੀ ਫੇਰੀ ਜਾਂਦਾ, ਤੇ ਇੱਕ ਘਰਾਂ 'ਚ ਸੁਨੇਹੇ ਦੇਣ ਵਾਲਾ ਨਾਈ ਜਿਹਦੀ ਜੈ ਜੈਕਾਰ ਹੋ ਰਹੀ ਆ। ਚਾਰੇ ਹੀ ਇਹਨਾਂ ਨੇ ਰੱਬ ਪਾ ਲਿਆ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ। ਇਹ ਬਿੱਧ ਸੁਣ ਕੇ ਜਾਟੜੋ, ਜਦੋਂ ਇਹਨਾਂ ਦੀ ਇਹਨਾਂ ਦੀ ਸਿਫਤ ਸੁਣੀ ਚਾਹੁੰਦੀ ਤੇ ਜੱਟ ਨੂੰ ਥੋੜਾ ਜਿਹਾ ਮਨ ਦੇ ਵਿੱਚ ਆਤਮਾ 'ਚ ਹੋਇਆ ਵੀ ਮੇਰੇ ਤਾਂ ਭਰਾ ਮੇਰੇ ਨਾਲ ਵਿਛੜੇ ਹੋਏ ਆ। ਲਿਖਿਆ ਹੋਇਆ ਤਾਂ ਨਾ ਮਾਰਿਆ ਨੇ ਸ਼ਬਦ ਲਿਖਿਆ ਅੰਦਰ, ਮੇਰੇ ਭਰਾ ਮੇਰੇ ਨਾਲ ਵਿਸਰ ਗਿਆ, ਵਿਸਰਿਆ ਪ੍ਰਭ ਹੀਰੇ। ਇਹ ਬਿੱਧ ਸੁਣ ਕੇ ਜੱਟੜੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਧੰਨਾ ਸਤਿਗੁਰ ਧੰਨਾ ਜੀ ਨੇ ਜਦੋਂ ਕਿਰਤ ਕਰਨੀ ਸ਼ੁਰੂ ਕੀਤੀ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਇਆ, ਤਾਂ ਫਿਰ ਬ੍ਰਾਹਮਣ ਦੀਆਂ ਜਿਹੜੀਆਂ ਐਸੀ ਕੀ ਤੈਸੀ ਫੇਰਿਆ, ਤਾਂ ਫਿਰ ਗੁਰੂ ਨਾਨਕ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ। ਇਹ ਬਾਣੀ ਜਿਹੜੀ ਆ ਗੁਰੂ ਨਾਨਕ ਸਾਹਿਬ ਨੂੰ ਦਿੱਤੀ। ਗੁਰੂ ਨਾਨਕ ਸਾਹਿਬ ਨੂੰ ਬਾਣੀ ਦੇਣ ਤੋਂ ਬਾਅਦ ਤੇ ਨਾਲ ਸਤਿਗੁਰ ਮਰਦਾਨਾ ਜੀ ਦੀ ਡਿਊਟੀ ਲਾਈ, ਜਿਨ੍ਹਾਂ ਨੂੰ ਬ੍ਰਹਮ ਗਿਆਨ, ਬ੍ਰਹਮ ਗਿਆਨ ਧਿਆਨ ਨਾਲ ਸੁਣ ਲਿਓ, ਗੁਰਮੁਖੀ ਭਾਸ਼ਾ ਦਾ ਜਿਨ੍ਹਾਂ ਨੂੰ ਗਿਆਨ ਸੀ, ਜਿਨ੍ਹਾਂ ਨੂੰ ਰਾਗਾਂ ਦਾ ਗਿਆਨ ਸੀ, ਜਿਹੜੇ ਰਾਗਾਂ 'ਚ ਬਾਣੀ ਗਾਉਂਦੇ ਸੀ, ਉਹਨਾਂ ਨੇ ਬਾਣੀ ਗਾਈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਜਿੰਨੀ ਵੀ ਬਾਣੀ ਜਿੰਨੀ ਵੀ ਬਾਣੀ ਗਾਈ ਆ, ਮੈਂ ਨਹੀਂ ਗਾਈ, ਮੈਂ ਲਿਖਣ ਵਾਲਾ ਆ। ਜੋ ਸਤਿਗੁਰ ਮਰਦਾਨਾ ਜੀ ਗਾਉਂਦੇ ਸੀ ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਧੰਨ ਲਿਖਾਰੀ ਨਾਨਕਾ, ਧੰਨ ਆ ਜਿਨ੍ਹਾਂ ਨੇ ਬਾਣੀ ਲਿਖੀ ਤੇ ਧੰਨ ਆ ਉਹਨਾਂ ਦਾ, ਮੈਨੂੰ ਡਿਊਟੀ ਮਿਲ ਗਈ ਇਹੋ ਬਾਣੀ ਲਿਖਣ ਦੀ। ਅੰਦਰ ਲਿਖਿਆ ਹੋਇਆ ਨਾਨਕ ਲਿਖਾਰੀ ਆ। ਉਸ ਡਿਊਟੀ ਨੂੰ ਸਾਂਭਿਆ ਦਸਵੀਂ ਪਾਤਸ਼ਾਹੀ ਤੱਕ। ਜਦੋਂ ਇਹ ਬਿੱਧ ਸੁਣ ਕੇ ਜਾਟੜੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਧੰਨਾ ਵੱਡ ਭਾਗਾ ਵਾਲਾ ਹੋ ਗਿਆ ਤੇ ਸਤਿਗੁਰ ਧੰਨਾ ਜੀ ਨੇ ਨਾਲ ਆਪਣੇ ਭਰਾਵਾਂ ਦੇ ਨਾਲ, ਐਸੀਆਂ ਦੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਜਾ ਕੇ ਐਸੀ ਬਣ ਗਿਆ। ਵੈਸ਼ ਤੋਂ ਐਸੀ ਬਣ ਗਿਆ, ਜਰਨਲ ਤੋਂ ਐਸੀ ਬਣ ਗਿਆ, ਐਸੀ ਬਣ ਗਿਆ ਧੰਨਿਆ ਜੀ, ਧੰਨਾ ਜੀ, ਸਤਿਗੁਰ ਧੰਨਾ ਜੀ ਐਸੀ ਬਣ ਗਿਆ। ਨਾਨਕ ਐਸੀ ਬਣ ਗਿਆ। ਨੀਚਾ ਅੰਦਰ ਨੀਚ ਜਾਤ ਨੀਚੀ ਹੁਆ ਤੇ ਨੀਚ ਨਾਨਕ ਤੇ ਸੰਗ ਸਾਥ ਵੱਡਿਆ ਸਿਓ ਕਰੀਸ, ਐਸੀ ਬਣ ਗਿਆ। ਪਰ ਇਹ ਕੀ ਹੋਇਆ, ਕੀ ਹੋਇਆ? ਬਾਬਾ ਸਾਹਿਬ ਸੰਵਿਧਾਨ ਲਿਖਣ ਲੱਗੇ। ਅੱਜ ਬਾਬਾ ਸਾਹਿਬ ਜੀ ਦਾ ਜਨਮ ਦਿਨ ਹੈ, ਚੌਦਾਂ ਅਪ੍ਰੈਲ ਆ। ਬਾਬਾ ਸਾਹਿਬ ਜੀ ਸੰਵਿਧਾਨ ਲਿਖਣ ਲੱਗੇ। ਬਾਬਾ ਸਾਹਿਬ ਨੇ ਇਹਨਾਂ ਦੀਆਂ ਮਿੰਨਤਾਂ ਕੀਤੀਆਂ, ਸਿੱਖੋ ਐਸੀ ਬਣ ਜਾਓ ਤੁਸੀਂ ਸਾਰੇ ਐਸੀਆਂ, ਬਾਣੀ ਕਹਿੰਦੀ ਆ। ਨਾ ਨਾ, ਇਹ ਬੇਸ਼ਰਮ ਕਿੱਥੇ ਮੰਨੇ? ਨਾ ਨਾ ਨਾ, ਇਹ ਕਹਿੰਦੇ ਅਸੀਂ ਤਾਂ ਜਰਨਲ ਆ, ਜਰਨਲ ਆ ਅਸੀਂ, ਅਸੀਂ ਨਹੀਂ ਜਾਤ ਨੂੰ ਮੰਨਦੇ। ਬ੍ਰਾਹਮਣ ਦੇ ਬਰਾਬਰ ਹੋ ਕੇ ਜਾ ਕੇ ਬਹਿ ਗਏ। ਬ੍ਰਾਹਮਣ ਨੂੰ ਪਤਾ ਲੱਗ ਗਿਆ ਵੀ ਮੇਰੀ ਕੁੰਡੀ ਫਸ ਗਈ ਹੁਣ ਇਹਨਾਂ ਨਾਲ। ਬ੍ਰਾਹਮਣ ਨੇ ਦੇਖਿਆ ਵੀ ਹੁਣ ਇਹ ਕੌਣ ਲੋਕ ਨੇ, ਵਿਕਣ ਬੁਕਣ ਵਾਲੇ ਲੋਕ ਆ। ਬ੍ਰਾਹਮਣ ਨੇ ਖਰੀਦ ਲਿਆ। ਸਿਰ ਤੇ ਤਾਂ ਪੱਗਾਂ ਹੈਗੀਆਂ ਸੀ ਇਹਨਾਂ ਦੇ, ਬ੍ਰਾਹਮਣ ਨੂੰ ਪਤਾ ਸੀ ਇਹਨਾਂ ਦੇ ਸਿਰ ਤੇ ਪੱਗਾਂ ਸੀ, ਕਿਉਂਕਿ ਜਰਨਲ ਜਰਨਲ ਕੈਟਾਗਰੀ ਦੇ ਵਿੱਚ ਲਿਖਾਉਣ ਵਾਲਾ ਜਿੰਨੀਆਂ ਉੱਚੀਆਂ ਜਾਤਾਂ ਸੀਗੀਆਂ ਸਾਰਿਆਂ ਨੂੰ ਬ੍ਰਾਹਮਣ ਨੇ ਉੱਚੀਆਂ ਜਾਤਾਂ ਦੇ ਵਿੱਚ ਲਿਖਾ ਲਿਆ। ਕਿਉਂ ਲਿਖਾਇਆ? ਕਿਉਂਕਿ ਬ੍ਰਾਹਮਣ ਨੂੰ ਪਤਾ ਸੀ ਇਸ ਗੱਲ ਦਾ ਕਿ ਮੈਂ ਰਾਜ ਕਿੱਦਾਂ ਕਰਨਾ। ਇਹ ਬ੍ਰਾਹਮਣ ਦੀ ਰਾਜਨੀਤੀ ਆ। ਜਿਹੜਾ ਸੈਂਟਰ 'ਚ ਬੈਠਾ ਹੋਇਆ ਨਾ, ਉਹ ਕਰਦਾ ਕਿੱਦਾਂ ਆ?
ਕਿਉਂਕਿ ਉਹਨੂੰ ਉਹਨੂੰ ਸ਼ੂਦਰਾਂ ਦੇ ਉੱਤੇ ਧੱਕਾ ਕਰਨ ਵਾਲਾ ਬੰਦਾ ਚਾਹੀਦਾ। ਸ਼ੂਦਰਾਂ ਦੇ ਉੱਤੇ ਧੱਕਾ ਕੌਣ ਕਰਦਾ ਸੀ? ਬ੍ਰਾਹਮਣ ਕਰਦਾ ਸੀ। ਹੁਣ ਬ੍ਰਾਹਮਣ ਸਿੱਧਾ ਧੱਕਾ ਨਹੀਂ ਕਰ ਸਕਦਾ ਸੀ ਸ਼ੂਦਰਾਂ ਤੇ। ਉਹਨੂੰ ਇੱਕ ਐਦਾਂ ਚਾਹੀਦਾ ਸੀ ਜਿਹੜਾ ਇਹਨਾਂ ਦੇ ਵਿੱਚ ਹੋਵੇ, ਜਿਹੜਾ ਇਹਨਾਂ 'ਚ ਰਲਿਆ ਘੁਲਿਆ ਮਿਲਿਆ ਹੋਵੇ, ਉਹ ਬੰਦਾ ਚਾਹੀਦਾ ਸੀ। ਹੁਣ ਜਿਸ ਵੇਲੇ ਬ੍ਰਾਹਮਣ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਬ੍ਰਾਹਮਣ ਨੇ ਕੀ ਕੀਤਾ? ਬ੍ਰਾਹਮਣ ਨੇ ਐਸੀਆਂ ਦੇ ਨਾਲ ਇਹਨੂੰ ਰਲਣ ਨਹੀਂ ਦਿੱਤਾ, ਬੀਸੀਆਂ ਦੇ ਨਾਲ ਵੀ ਨਹੀਂ ਰਲਣ ਦਿੱਤਾ ਵੀ ਬੀਸੀਆਂ ਦੇ ਨਾਲ ਰਲ ਜਾਵੇ ਨਾ। ਕਹਿੰਦਾ ਮੈਂ ਤਾਂ ਸਿੱਖ ਆ, ਮੈਂ ਮੈਂ ਜਰਨਲ ਆ। ਨਾਲੇ ਸਿੱਖ ਤੇ ਨਾਲੇ ਜਰਨਲ ਹੋ ਸਕਦਾ ਹੈ? ਨਾਲੇ ਸਿੱਖ ਤੇ ਨਾਲੇ ਜਰਨਲ ਹੋ ਸਕਦਾ? ਕਦੀ ਵੀ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਇਹਨਾਂ ਲੋਕਾਂ ਨੂੰ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਬਾਬਾ ਸਾਹਿਬ ਸੰਵਿਧਾਨ ਦੇ ਵਿੱਚ ਲਿਖ ਕੀ ਰਹੇ ਆ, ਬਾਬਾ ਸਾਹਿਬ ਕਰ ਕੀ ਰਹੇ ਆ। ਬ੍ਰਾਹਮਣ ਨੂੰ ਬਾਬਾ ਸਾਹਿਬ ਜਰਨਲ ਜਿਹੜਾ ਸੀਗਾ, ਜਿਹੜਾ ਜਰਨਲ ਸੀਗਾ, ਜਰਨਲ ਨੂੰ ਵੱਖਰਾ ਕਰਨਾ ਚਾਹੁੰਦਾ ਸੀ, ਜਰਨਲ ਨੂੰ ਵੱਖਰਾ ਰੱਖਣਾ ਚਾਹੁੰਦਾ ਸੀ, ਜਰਨਲ ਨੂੰ ਵੱਖਰਾ ਰੱਖਣਾ ਚਾਹੁੰਦਾ ਸੀ, ਵਰਨਾ ਜਰਨਲ ਨੂੰ ਵੱਖਰਾ ਕਰਨਾ ਚਾਹੁੰਦਾ ਸੀ। ਬਾਬਾ ਸਾਹਿਬ ਦਾ ਜਿਹੜਾ ਨਿਯਮ ਸੀ, ਬਾਬਾ ਸਾਹਿਬ ਨੇ ਐਸੀਆਂ ਸਾਰੇ, ਕਿਉਂ? ਕਿਉਂਕਿ ਜਰਨਲ ਨੂੰ ਵੱਖਰਾ ਕਰਨਾ ਚਾਹੁੰਦਾ ਸੀ ਕਿ ਬ੍ਰਾਹਮਣ ਵੱਖਰਾ ਦਿਸੇ। ਪਰ ਨਹੀਂ, ਇਹਨਾਂ ਲੋਕਾਂ ਨੇ, ਸਿਰ ਤੇ ਪੱਗਾਂ ਵਾਲਿਆਂ ਨੇ ਆਪਣੇ ਆਪ ਨੂੰ ਜਰਨਲ ਕਹਾ ਕੇ ਤੇ ਜਾ ਕੇ ਸੰਵਿਧਾਨ ਦੇ ਜਿਹੜੇ ਕਹਿੰਦੇ ਦੋ ਸਿੱਖਾਂ ਨੇ ਸਾਈਨ ਨਹੀਂ ਕੀਤੇ। ਸਾਰੀ ਉਮਰ ਇਹਨਾਂ ਲੋਕਾਂ ਨੇ ਰੌਲੀ ਪਾਈ ਰੱਖੀ, ਪੰਜਾਬ ਦੇ ਵਿੱਚ ਗੰਦ ਪਾਈ ਰੱਖਿਆ ਇਹਨਾਂ ਲੋਕਾਂ ਨੇ। ਜੇ ਸਾਡੇ ਸਿੱਖ ਬੰਦੀ ਸਿੱਖ ਬਾਹਰ ਨਹੀਂ ਆ ਸਕੇ, ਇਹਨਾਂ ਨੇ ਮਾਹੌਲ ਉਦਾਂ ਦਾ ਬਣਾ ਕੇ ਰੱਖਿਆ ਕਿ ਸਰਕਾਰਾਂ ਸਾਡੇ ਤੇ ਵਿਸ਼ਵਾਸ ਨਾ ਕਰ ਸਕਣ। ਇਹਨਾਂ ਨੇ ਮਾਹੌਲ ਪੰਜਾਬ ਦੇ ਵਿੱਚ ਉਦਾਂ ਦਾ ਸਿਰਜ ਕੇ ਰੱਖਿਆ ਬਾਰ-ਬਾਰ ਕਿ ਸਰਕਾਰਾਂ ਸਾਡੇ ਤੇ ਵਿਸ਼ਵਾਸ ਨਾ ਕਰ ਸਕਣ ਤੇ ਬਾਰ-ਬਾਰ ਇਹਨਾਂ ਨੂੰ ਇਹਨਾਂ ਤੇ ਧੱਕਾ ਕਰੀਏ, ਇਹਨਾਂ ਦੇ ਪੁੱਤ ਮਾਰੀਏ ਪੰਜਾਬ ਦੇ ਵਿੱਚ। ਆ ਹੁਣ ਫੇਰ ਦੁਬਾਰਾ ਹੋਇਆ ਸੀ। ਇਹ ਤਾਂ ਸ਼ੁਕਰ ਹੈ, ਧੰਨਵਾਦ ਤੁਹਾਡਾ ਗਰੀਬੋ, ਉਹ ਧੰਨਵਾਦ ਆ ਸਿੱਖੋ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪਿਆਰ ਕਰਦੇ ਸੀ, ਕਿਤੇ ਮਗਰ ਨਹੀਂ ਲੱਗਾ ਇਹਨਾਂ ਨੇ। ਧੰਨਵਾਦ ਆ ਤੁਹਾਡਾ। ਮੈਂ ਤਾਂ ਤੁਹਾਡਾ ਦੇਣਾ ਨਹੀਂ ਦੇ ਸਕਦਾ ਕਿ ਜਿਹੜਾ ਤੁਸੀਂ ਕਰ ਦਿੱਤਾ ਪੰਜਾਬ ਦੇ ਵਿੱਚ। ਔਰ ਸਰਕਾਰਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਐਨ ਛਿੱਤਰ ਇੱਕ ਥੱਲੇ ਤੱਕ ਉੱਪਰ ਰੱਖਿਆ ਇਹਨਾਂ ਦੇ। ਇਹ ਸੂਤ ਹੀ ਏਦਾਂ ਆਉਣੇ, ਉਦਾਂ ਨਹੀਂ ਸੂਤ ਆਉਣੇ। ਹਾਂ, ਸਾਡੇ ਬੰਦੀ ਸਿੰਘ ਆ, ਸਾਨੂੰ ਪਤਾ ਕਿੱਦਾਂ ਰਿਹਾ ਕਰਾਉਣੇ ਆ, ਅਸੀਂ ਬੱਚੇ ਨਹੀਂ ਹੈਗੇ। ਪਰ ਜਿਹੜੀਆਂ ਜਿਹੜੀਆਂ ਕਰਤੂਤਾਂ ਇਹ ਕਰਦੇ ਆ, ਇਹਨਾਂ ਦੇ ਕਰਤੂਤਾਂ ਦੇ ਨਾਲ, ਇਹਨਾਂ ਦੀਆਂ ਕਰਤੂਤਾਂ ਦੇ ਨਾਲ ਆ ਦੇਖਿਆ ਸੁਣਿਆ ਸੀ ਬਿਆਨ, ਧਮਕੀਆਂ ਦੇਣੀਆਂ ਸਰਕਾਰ ਨੂੰ। ਯਾਰ ਕਿਆ ਤੁਸੀਂ, ਤੁਹਾਡੀ ਔਕਾਤ ਕੀ ਆ ਯਾਰ? ਤੁਹਾਡੀ ਔਕਾਤ ਹੈ ਤੇ ਸਰਕਾਰ ਨੂੰ ਧਮਕੀਆਂ ਦੇਵੋ ਤੁਸੀਂ? ਸਰਕਾਰ ਮੀਨਿੰਗ ਸਰਕਾਰ ਸੰਵਿਧਾਨ ਦੇ ਨਾਲ ਚੱਲਦੀ ਆ। ਕਿਹੜੀ ਔਕਾਤ ਦੇ ਮਾਲਕ ਹੋ ਤੁਸੀਂ, ਸਰਕਾਰ ਨੂੰ ਧਮਕੀਆਂ ਦੋਗੇ ਤੁਸੀਂ? ਯਾਰ ਸਰਕਾਰ ਨੂੰ ਇਦਾਂ ਧਮਕੀਆਂ ਨਹੀਂ ਦਿੱਤੀਆਂ ਜਾਂਦੀਆਂ, ਸਰਕਾਰ ਦੇ ਮੂਹਰੇ ਖੜਨਾ ਪੈਂਦਾ। ਜਦੋਂ ਪਹਿਲਾਂ ਖੜ ਜਾਂਦੇ ਆ, ਜਦੋਂ ਮਾੜੀ ਜਿਹੀ ਲੋੜ ਪੈਂਦੀ ਆ ਫਟਾਫਟ ਜਾ ਕੇ ਲੁਕ ਜਾਂਦੇ ਬੇਸ਼ਰਮ, ਤਾਂ ਬਾਅਦ ਚ ਲੋਕਾਂ ਦੇ ਪੁੱਤਾਂ ਦੇ ਪਰਚੇ ਹੁੰਦੇ ਆ, ਫਿਰ ਤੁਸੀਂ ਕਹਿਣਾ ਰਾਜ ਕੌਰ ਬੋਲਦਾ। ਇਹ ਬਿੱਦ ਸੁਣ ਕੇ ਜੱਟੜੋ ਉੱਠ ਭਗਤੀ ਲਾਗਾ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਗੁਰੂ ਸਾਹਿਬ ਦੀ ਗੱਲ ਸੁਣੋ, ਫਿਰ ਪਤਾ ਲੱਗਣਾ ਤੁਹਾਨੂੰ। ਜਿੰਨਾ ਚਿਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਨਹੀਂ ਪੜ੍ਹਦੇ, ਉਹਦੇ ਅੰਦਰ ਲਿਖਿਆ ਛੇ ਘਰ ਛੇ ਗੁਰ ਛੇ ਉਪਦੇਸ਼। ਜਿਸ ਵੇਲੇ ਬਾਣੀ ਜਿੱਥੋਂ ਆਈ, ਕਬੀਰ ਜੀ ਸ਼ਬਦ ਲਿਖਿਆ ਹੋਇਆ ਵਿੱਚ, ਮਾਥੇ ਛਤਰ ਧਰੇ ਐਸੀ ਲਾਲ ਤੁਧ ਬਿਨ ਕੌਣ ਕਰੇ। ਗਰੀਬ ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ ਐਸੀ ਲਾਲ ਤੁਧ ਬਿਨ ਕੌਣ ਕਰੇ। ਕੌਣ ਕੌਣ ਸੀ? ਨਾਮਦੇਵ ਕਬੀਰ, ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ, ਪੰਜ ਤੇ ਛੇਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪ ਨੇ ਪੰਜ ਪਿਆਰੇ ਸਾਜ ਕੇ ਪਹਿਲਾਂ ਹੀ ਬਾਣੀ ਦੇ ਵਿੱਚ ਅੰਮ੍ਰਿਤ ਛਕਾਇਆ ਹੋਇਆ ਆ। ਕਬੀਰ ਜੀ, ਨਾਮਦੇਵ ਜੀ, ਸਦਨਾ ਜੀ, ਕਬੀਰ ਜੀ, ਨਾਮਦੇਵ ਜੀ, ਸੈਨ ਜੀ, ਠੀਕ ਹੈ ਜੀ, ਤਰਲੋਚਨ ਜੀ। ਇਹਨਾਂ ਨੂੰ ਪਹਿਲਾਂ ਹੀ ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਧਰੈ ਐਸੀ ਲਾਲ ਤੁਧ ਬਿਨ ਕੌਣ ਕਰੇ। ਇਹ ਪਹਿਲਾਂ ਗੁਰੂ ਸਾਹਿਬ ਨੇ, ਸਤਿਗੁਰੂ ਰਵਿਦਾਸ ਮਹਾਰਾਜ ਨੇ ਇਹ ਅੰਮ੍ਰਿਤ ਛਕਾਇਆ ਹੋਇਆ ਪਹਿਲਾਂ। ਉਸ ਬਾਣੀ ਦੇ ਉੱਤੇ ਢਾਈ ਤਿੰਨ ਸੌ ਸਾਲ ਦਾ ਸਮਾਂ, ਸਾਢੇ ਤਿੰਨ ਸੌ ਸਾਲ ਦਾ ਸਮਾਂ ਲਾ ਕੇ ਦਸੇ ਪਾਤਸ਼ਾਹੀਆਂ ਨੇ ਉਹ ਸਮਾਂ ਲਾ ਕੇ ਉਸ ਤੋਂ ਬਾਅਦ ਉਹ ਸਾਹਮਣੇ ਅੱਖਾਂ ਦੇ ਲੋਕਾਂ ਨੂੰ ਦਿਖਾ ਕੇ ਗਏ ਨੇ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਬਾਣੀ ਨੂੰ ਸੱਚ ਕਰਕੇ ਦਿਖਾ ਕੇ ਗਏ ਨੇ। ਪਹਿਲਾਂ ਆਪ ਅੰਮ੍ਰਿਤ ਪੰਜਾਂ ਪਿਆਰਿਆਂ ਨੂੰ ਛਕਾਉਂਦੇ ਆ ਤੇ ਬਾਅਦ ਦੇ ਵਿੱਚ ਗੁਰੂ ਸਾਹਿਬ ਉਹਨਾਂ ਕੋਲ ਆਪ ਅੰਮ੍ਰਿਤ ਛਕਦੇ ਨੇ। ਗੁਰੂ ਸਾਹਿਬ ਨੇ ਪਹਿਲਾਂ ਲਿਖਿਆ ਦਾਸਰੋ ਰਵਿਦਾਸ ਦਾਸਰੋ ਦਾਸ ਦਾਸਨ ਦਾਸ ਦਾਸਨ ਦਾਸਾ। ਇਹਦਾ ਮਤਲਬ ਰਵਿਦਾਸ ਕਿਸੇ ਦਾ ਦਾਸ ਤੇ ਰਵਿਦਾਸ ਦੇ ਦਾਸ। ਆ ਰਹੀ ਸਮਝ ਨਹੀਂ ਆ ਰਹੀ? ਆਪ ਜੀ ਨੂੰ ਸਾਰਿਆਂ ਨੂੰ ਬਹੁਤ ਮੁਬਾਰਕਾਂ। ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੇ ਪੂਰਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੇ ਗੁਰੂ ਨਾਨਕ ਪਹਿਲੀ ਪਾਤਸ਼ਾਹੀ ਲਾ ਕੇ, ਪਹਿਲੀ ਪਾਤਸ਼ਾਹੀ ਤੋਂ ਲਾ ਕੇ ਦਸਵੀਂ ਪਾਤਸ਼ਾਹੀ ਸੰਪੂਰਨ ਕਰਕੇ ਗਏ ਨੇ। ਉਹ ਸ਼ਬਦ ਨੂੰ ਕਰਕੇ ਗਏ ਨੇ ਕੀ ਸੰਪੂਰਨ ਕਰਕੇ ਗਏ, ਪ੍ਰੈਕਟੀਕਲ ਕਰਕੇ ਦੇ ਗਏ ਨੇ। ਆਪਣਾ ਰਾਜ ਵੀ ਛੱਡ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ, ਆਪਣਾ ਰਾਜ, ਆਪਣੇ ਬੱਚੇ, ਕੁਛ ਨਹੀਂ ਰੱਖਿਆ। ਕਹਿੰਦੇ ਭਾਈ ਅੱਜ ਤੋਂ ਬਾਅਦ ਤੁਹਾਡਾ ਗੁਰੂ ਸ਼ਬਦ ਆ, ਤੁਹਾਡਾ ਗੁਰੂ ਗ੍ਰੰਥ ਆ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਸੇ ਸਿਸਟਮ ਨੂੰ ਬਾਬਾ ਸਾਹਿਬ ਨੇ, ਬਾਬਾ ਸਾਹਿਬ ਨੂੰ ਪਤਾ ਸੀ ਗੁਰੂ ਗ੍ਰੰਥ 'ਚ ਲਿਖਿਆ ਕੀ ਆ। ਬਾਬਾ ਸਾਹਿਬ ਨੇ ਐਸਾ ਕੰਮ ਕੀਤਾ, S C, B C, O B C, S T, O B C ਤੇ ਜਨਰਲ, ਜਿਹੜੇ ਜਿਹੜੇ ਜਿਹਨੂੰ ਹੱਕ ਬਣਦੇ ਸੀ ਸੰਵਿਧਾਨ ਦੇ ਵਿੱਚ ਦਿੱਤੇ। ਗੁਰੂ ਗ੍ਰੰਥ ਸਾਹਿਬ ਜੀ ਦਾ ਹੱਕ ਸੇਮ ਸੰਵਿਧਾਨ ਦੇ ਵਿੱਚ ਦਿੱਤੇ। ਪਰ ਆਹ ਜਿਹੜੇ ਸਿੱਖ ਆ ਦਾੜ੍ਹਿਆਂ ਵਾਲੇ, ਇਹ ਕਹਿੰਦੇ ਨਾ ਨਾ ਨਾ, ਬਾਬਾ ਸਾਹਿਬ ਨੇ ਤਾਂ ਸੰਵਿਧਾਨ ਦੇ ਵਿੱਚ ਹਿੰਦੂ ਲਿਖ ਦਿੱਤਾ। ਉਹ ਤੁਸੀਂ ਤੁਹਾਡੇ ਕਰਮ ਏਦਾਂ ਹਿੰਦੂਆਂ ਵਾਲੇ ਆ, ਤੁਸੀਂ ਹਿੰਦੂ ਹੋ। ਮੈਂ ਕਹਿ ਰਿਹਾ, ਬਾਬਾ ਸਾਹਿਬ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਤੁਸੀਂ ਹਿੰਦੂ ਹੋ। ਤੁਹਾਡੀਆਂ ਕਰਤੂਤਾਂ ਸੇਮ ਹਿੰਦੂਆਂ ਵਾਲੀਆਂ। ਜਿੱਦਾਂ ਹਿੰਦੂ ਮੰਦਰਾਂ ਮੰਦਰਾਂ ਦੇ ਵਿੱਚ ਮੱਥੇ ਟਿਕਾਉਂਦਾ ਸੀ ਬ੍ਰਾਹਮਣ, ਉਹੀ ਕੰਮ ਤੁਸੀਂ ਕਰਦੇ ਹੋ। ਬ੍ਰਾਹਮਣ ਵੀ ਪਾਠ ਕਰਨ ਜਾਂਦਾ ਸੀਗਾ, ਮੰਤਰ ਪੜ੍ਹਨ ਜਾਂਦਾ ਸੀਗਾ, ਕਿ ਮੰਤਰ ਕਰਨ ਜਾਂਦਾ ਸੀਗਾ, ਤੁਸੀਂ ਵੀ ਮੰਤਰ ਕਰਨ ਜਾਂਦੇ ਹੋ, ਪਾਠ ਕਰਨ ਜਾਂਦੇ ਹੋ। ਤੁਸੀਂ ਬ੍ਰਾਹਮਣ ਹੋ ਸੇਮ। ਤੁਹਾਡੇ 'ਚ ਤਾਂ ਤੁਹਾਡੇ 'ਚ ਤਾਂ ਹਿੰਦੂਆਂ 'ਚ ਕੋਈ ਫਰਕ ਨਹੀਂ, ਭਾਵੇਂ ਤੁਹਾਡੇ ਸਿਰ ਤੇ ਪੱਗਾਂ ਆ, ਗੁਰੂ ਗੋਬਿੰਦ ਸਿੰਘ ਜੀ ਵਾਲੀ ਪੱਗ ਤਾਂ ਹੈਗੀ ਆ, ਪਰ ਤੁਹਾਡੇ 'ਚ ਗੁਰੂ ਗੋਬਿੰਦ ਸਿੰਘ ਜੀ ਵਾਲੀ ਸੋਚ ਨਹੀਂ, ਉਹਨਾਂ ਵਾਲੇ ਕਰਮ ਨਹੀਂ, ਇੱਕ ਵੀ ਕਰਮ ਨਹੀਂ ਹੈਗਾ ਤੁਹਾਡਾ। ਤੇ ਗੱਲਾਂ ਪਤਾ ਕੀ ਕਰਨਗੇ, ਅਸੀਂ ਜੀ ਬੱਚੇ ਹੁੰਦੇ ਗੁਰੂ ਗੋਬਿੰਦ ਸਿੰਘ ਜੀ ਦੇ। ਕਾਹਦੇ ਨਾਲ? ਗੱਲਾਂ ਨਾਲ। ਹੈ ਕੋਈ ਤੁਹਾਡੇ 'ਚ ਐਸੀ ਐਸੀ ਗੱਲ ਦੱਸੋ ਪੰਜਾਬ ਦੇ ਵਿੱਚ ਕੀਤੀ ਹੋਵੇ ਤੁਸੀਂ ਦਸ਼ਮੇਸ਼ ਪਿਤਾ ਦੇ, ਇੱਕ ਵੀ ਲਫ਼ਜ਼ ਤੁਸੀਂ ਦਸ਼ਮੇਸ਼ ਪਿਤਾ ਦਾ ਪੱਕਾ ਕੀਤਾ ਹੋਵੇ। ਬਾਣਾ ਪਾਉਣ ਦੇ ਨਾਲ, ਬਾਣਾ ਪਾਉਣ ਦੇ ਨਾਲ ਕੋਈ ਸਿੱਖ ਨਹੀਂ ਬਣਦਾ, ਸਿੱਖ ਅਕਲ ਨਾਲ ਬਣਿਆ ਜਾਂਦਾ, ਅਕਲ ਵਰਤਣੀ ਪੈਂਦੀ ਆ। ਤੁਸੀਂ ਪੰਜਾਬ ਦੇ ਅਕਲ ਵਰਤੀ ਕਿੱਥੇ? ਕਿੰਨੀ ਵਾਰੀ ਪੁੱਤ ਮਰਵਾਏ ਲੋਕਾਂ ਦੇ?
ਕਿੰਨੀ ਵਾਰੀ ਪੁੱਤ ਮੋਰਾ ਇਲਾ ਸਾਧ ਸੰਗਤ ਜੀ, ਮੈਂ ਇੱਕ ਬ- ਬੰਦਾ ਵੇਟ ਕਰ ਰਿਹਾ ਤੇ ਫਿਰ ਆਪਾਂ ਕਰਦੇ ਹਾਂ ਗੱਲ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ, ਜੈ ਗੁਰਦੇਵ, ਵਾਹਿ ਖਾਲਸਾ ਫਤਿਹ। ਬਹੁਤ ਕੰਮ ਕਰ ਰਿਹਾ ਮੈਂ, ਠੀਕ ਹੈ ਜੀ, ਓਕੇ ਜੀ। ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪੋ ਆਪਣੀ ਜ਼ਿੰਮੇਵਾਰੀ ਨੂੰ ਨਿਭਾਓ, ਆਪੋ ਆਪਣੀ ਜ਼ਿੰਮੇ- ਜਿੱਥੇ ਵੀ ਬੈਠੇ ਹੋ, ਜਿੱਥੇ ਵੀ ਬੈਠੇ ਹੋ, ਟੈਲੀਫੋਨ ਤੁਹਾਡੇ ਕੋਲ ਆ, ਬੋਲਣਾ ਸ਼ੁਰੂ ਕਰੋ ਕਿ ਆਹ ਗੱਲ ਗਲਤ ਹੈ ਤੇ ਗਲਤ ਆ। ਬਸ ਜਿਹੜੀ ਗੱਲ ਗਲਤ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਗਲਤ ਕਰ ਰਹੀ ਆ, ਉੱਤੇ ਬੋਲਣਾ ਸ਼ੁਰੂ ਕਰੋ, ਕੋਈ ਵੀ ਹੋਵੇ। ਕੋਈ ਸਕਾ ਨਹੀਂ ਇੱਥੇ ਆਪਣਾ। ਸਕਾ ਸਾਡਾ ਉਹ ਆ ਜਿਹੜਾ ਬੁਰਕੇ ਪਾਣੀ ਵਿੱਚ ਆਵੇ, ਬਾਕੀ ਜ਼ੀਰੋ ਕਰਾਂਗੇ, ਉਹਦੇ ਨਾਲ ਇੱਕ ਲਾ ਕੇ ਰੱਖਾਂਗੇ ਕਿ ਇਹਨਾਂ ਨੂੰ ਆਸਰਾ ਰਵੇ। ਧੰਨਵਾਦ ਜੀ ਤੁਹਾਡਾ, ਜੈ ਗੁਰਦੇਵ, ਖਾਲਸਾ ਫਤਿਹ ਜੀ।